ਦੇਖੁ ਫਰੀਦਾ ਜੁ ਥੀਆ ਦਾੜ੍ਹੀ ਹੋਈ ਭੂਰ, ਅੱਗੋਂ ਨੇੜਾ ਆਇਆ ਪਿਛਾ ਰਹਿਆ ਦੂਰ।
ਦੇਖੁ ਫਰੀਦਾ ਜੋ ਥੀਆ, ਕਹਿੰਦਾ ਫਰੀਦਾ ਦੇਖ ਲੈ ਜੋ ਹੋਇਆ, ਹੁਣ ਤਾਈਂ ਕੀ ਹੋਇਆ ਬਈ, ਹੁਣ ਤਾਈਂ ਕੀ ਹੋਇਆ ਜੋ ਅੱਖਾਂ ਦੇ ਸਾਹਮਣੇ ਹੈ। ਕਹਿੰਦਾ ਬਸ ਦਾੜ੍ਹੀ ਚਿੱਟੀ ਹੋਈ ਆ, ਹੋਰ ਕੀ ਹੋਇਆ? ਬਾਹਰੋਂ ਤਾਂ ਇਹੀ ਆ ਵੀ ਦਾੜ੍ਹੀ ਭੂਰ ਹੋ ਗਈ, ਉਹਨੂੰ ਕਹਿੰਦਾ ਬੜਾ ਸਿਆਣਾ, ਸਿਆਣਾ ਹੋ ਗਿਆ ਬਈ ਇਹ। ਬਸ ਦਾੜ੍ਹੀ ਭੂਰ ਦੀ ਅਕਲ ਹੈ ਵੀ ਹੁਣ ਚਿੱਟੀ ਦਾੜ੍ਹੀ ਹੈ, ਹੁਣ ਅਕਲ ਵਾਲਾ ਹੈ। ਬਸ ਅੰਦਰ ਕੀ ਹੈ, ਅੰਦਰ ਦਾ ਨਹੀਂ ਕੋਈ ਰੌਲਾ। ਦਾੜ੍ਹੀ ਹੋਈ ਭੂਰ।
ਅੱਗੋਂ ਨੇੜਾ ਆਇਆ, ਪਿਛਾ ਰਹਿਆ ਦੂਰ।
ਜੇ ਤਾਂ ਦਾੜ੍ਹੀ ਭੂਰ ਬਾਹਰਲੀ ਹੈ, ਫਿਰ ਤਾਂ ਕਹਿੰਦੇ ਨੇ ਹੁਣ ਮੌਤ ਨੇੜੇ ਆ ਗਈ, ਪਿੱਛਾ ਦੂਰ ਰਹਿ ਗਿਆ। ਬਚਪਨ ਤਾਂ ਦੂਰ ਹੈ ਹੁਣ, ਅੱਗਾ ਨੇੜੇ ਆ ਗਿਆ। ਪਰ ਜੇ ਬੁੱਧੀ ਹੈ ਦਾੜ੍ਹੀ, ਉਹ ਚਿੱਟੀ ਹੋ ਗਈ, ਉਹਦੀ ਅਗਿਆਨਤਾ ਦੂਰ ਹੋ ਗਈ, ਫਿਰ ਜਿੱਧਰ ਨੂੰ ਜਾਂਦਾ ਉਹ ਨੇੜਾ ਆ ਗਿਆ। ਫਿਰ ਜਿਹੜੀ ਔਕੜ ਘਾਟੀ ਰਾਮ ਦੀ ਚੜ੍ਹਦਾ, ਉਹ ਨੇੜੇ ਹੀ ਆ ਗਿਆ। ਇਹ ਤੇ ਦੋਏ ਅਰਥ ਲੱਗ ਜਾਣੇ ਨੇ। ਜੇ ਅਕਲ ਦੇ ਵਿੱਚ ਨਿਖਾਰ ਆ ਗਿਆ ਨਾ, ਜੇ ਜਿਹੜੇ ਮਨ ਦੀ ਮਲੀਨਤਾ ਦੂਰ ਹੋ ਗਈ, ਚਿੱਟਾ ਹੋ ਗਿਆ ਮਨ, ਫਿਰ ਅੱਗਾ ਨੇੜੇ ਆ ਗਿਆ। ਜਿੱਥੇ ਜਾਣਾ ਫਿਰ ਉਹ ਨੇੜਾ ਆ ਗਿਆ, ਜਿੱਥੇ ਪਹੁੰਚਣਾ ਉਹ ਜਗ੍ਹਾ ਨੇੜੇ ਆ ਗਈ, ਜਿੱਥੋਂ ਚੱਲਿਆ ਸੀ ਉਹ ਦੂਰ ਰਹਿ ਗਿਆ ਪਿੱਛੇ। ਹਉ ਆਇਆ ਦੂਰੋਂ ਚੱਲ ਕੇ।
ਦੂਰੋਂ ਚੱਲ ਕੇ।
ਮੈਂ ਤੱਕੀ ਤਉ ਸਰਣਾਈ ਜੀਉ।
ਸਰਣਾਈ ਜੀਉ।
ਫਿਰ ਇੱਥੇ ਆ ਗਿਆ। ਮੈਂ ਆਸਾ ਰੱਖੀ ਚਿੱਤ ਮੇਰਾ ਸਭੋ ਦੁੱਖ, ਫਿਰ ਇਹ ਨੇੜਾ ਆ ਗਿਆ।